ਜੈ ਗੁਰੂ ਜੀ, shukranaguruji, ਅਨੰਤਮ ਅਨੰਤਮ shukranaguruji, lakh lakh shukranaguruji। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ। ਸੰਗਤ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਵੀ ਆਪਣਾ ਸ਼ੁਕਰਾਨਾ ਸਤਸੰਗ ਸਾਨੂੰ ਭੇਜਣਾ ਚਾਹੁੰਦੇ ਹੋ, ਦਿੱਤੇ ਗਏ WhatsApp number, email ID ਤੇ ਬੋਲ ਕੇ ਜਾਂ ਲਿਖ ਕੇ ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ, ਸਾਨੂੰ ਭੇਜ ਸਕਦੇ। ਇਸ ਚੈਨਲ ਤੇ ਗੁਰੂ ਜੀ ਦਿੱਤੇ ਹੁਕਮ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਸੰਗਤ ਜੀ, ਕੋਈ ਭੁੱਲ ਚੁੱਕ ਹੋ ਜਾਵੇ ਸਤਸੰਗ ਕਰਦੇ ਤਾਂ ਮਾਫ ਕਰਨਾ ਗੁਰੂ ਜੀ, ਮਾਫ ਕਰਨਾ ਸੰਗਤ ਜੀ। ਗੁਰੂ ਪਿਤਾ ਜੀ ਦਾ ਹੁਕਮ ਹੈ ਕਿ ਸਤਸੰਗ ਨੂੰ ਪੂਰਾ ਸੁਣਨਾ ਚਾਹੀਦਾ ਹੈ, ਕਦੇ ਵੀ ਅੱਧ ਵਿਚਕਾਰ ਨਹੀਂ ਛੱਡਣਾ ਚਾਹੀਦਾ, ਕਿ ਕਿਹੜੇ ਮਿੰਟ ਕਿਹੜੇ ਸਕਿੰਟ 'ਚ ਗੁਰੂ ਪਿਤਾ ਜੀ ਨੇ ਬਲੈਸ ਕਰ ਦੇਣਾ ਹੈ, ਕੋਈ ਵੀ ਨਹੀਂ ਜਾਣਦਾ। ਸੰਗਤ ਜੀ, ਸਤਸੰਗ ਕਰਨ ਨਾਲ ਦਾ ਭਲਾ ਹੁੰਦਾ, ਸਤਸੰਗ ਸੁਣਨ ਨਾਲ ਦਾ ਭਲਾ ਹੁੰਦਾ ਹੈ। ਇਸ ਕਰਕੇ ਸਤਸੰਗ ਨੂੰ ਪੂਰਾ ਸੁਣੋ, ਚੰਗਾ ਲੱਗੇ ਤਾਂ ਅੱਗੇ ਸ਼ੇਅਰ ਕਰੋ। ਸਰਬੱਤ ਦਾ ਭਲਾ ਕਰਨਾ ਚਾਹੀਦਾ ਹੈ, ਸਭ ਤੱਕ ਗੁਰੂ ਪਿਤਾ ਜੀ ਦੀਆਂ ਬਲੈਸਿੰਗਸ ਪਹੁੰਚਣੀਆਂ ਚਾਹੀਦੀਆਂ ਹਨ। ਤੇ ਅਸੀਂ ਸੰਗਤ ਜੀ ਦਾ thank you ਕਰਦੇ ਹਾਂ ਕਿ ਉਹ ਆਪਣੀਆਂ ਬਲੈਸਿੰਗਸ ਨੂੰ ਗੁਰੂ ਪਿਤਾ ਜੀ ਦੀਆਂ ਸਭ ਸੰਗਤ ਜੀ ਨਾਲ ਸ਼ੇਅਰ ਕਰਦੇ ਹਨ, ਗੁਰੂ ਪਿਤਾ ਜੀ ਤੇ ਵਿਸ਼ਵਾਸ ਕਰਦੇ ਹਨ, ਉਹਨਾਂ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਦੇ ਹਨ। ਗੁਰੂ ਪਿਤਾ ਜੀ ਦਾ ਹੁਕਮ ਹੈ ਕਿ ਜਲ ਪ੍ਰਸ਼ਾਦ ਨੂੰ ਪੂਰਾ ਪੀਓ, ਕਿਸੇ ਦਾ ਮਾੜਾ ਨਾ ਕਰੋ, ਨਾ ਹੀ ਸੋਚੋ, ਚਾਹੇ ਕੋਈ ਕਿੰਨਾ ਵੀ ਤੁਹਾਡੇ ਲਈ ਮਾੜਾ ਸੋਚੇ, ਮਾੜਾ ਕਰੇ। ਆਪਣੇ ਕਰਮਾਂ ਵੱਲ ਧਿਆਨ ਦੇਣਾ ਹੈ, ਆਪਣੇ ਕਰਮਾਂ ਦਾ ਭੁਗਤਾਨ ਅਸੀਂ ਇੱਥੇ ਹੀ ਕਰਕੇ ਜਾਣਾ ਹੈ। ਇਸ ਕਰਕੇ ਆਪਣੇ ਕਰਮਾਂ ਨੂੰ ਹਮੇਸ਼ਾ ਚੰਗਾ ਰੱਖੋ, ਵਧੀਆ ਰੱਖੋ ਔਰ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਿਓ ਤੇ ਵੱਡਿਆਂ ਤੋਂ ਆਪਣੇ ਚੰਗੇ ਸੰਸਕਾਰ ਸਿੱਖੋ ਤੇ ਕਿਸੇ ਨੂੰ ਵੀ ਜ਼ਬਰਦਸਤੀ ਮੇਰੇ ਨਾਲ ਜੋੜਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਕਿਹਦੇ ਕਰਮ ਕਦੋਂ ਕੱਟਣੇ ਹਨ, ਕਿਵੇਂ ਕਿਵੇਂ ਕਸ਼ਟ ਕੱਟਣੇ ਹਨ, ਇਹ ਗੁਰੂ ਪਿਤਾ ਜੀ ਨੂੰ ਆਪ ਹੀ ਜਾਣਦੇ, ਆਪ ਹੀ ਉਹਨਾਂ ਨੇ ਆਪਣੇ ਨਾਲ ਸਭ ਨੂੰ ਜੋੜ ਲੈਣਾ ਹੈ। ਸੋ ਅਸੀਂ ਗੁਰੂ ਪਿਤਾ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਆਪਣੇ ਬੱਚਿਆਂ ਦੇ ਸਿਰ ਤੇ ਖੁਸ਼ੀਆਂ ਭਰਿਆ, ਮਿਹਰਾਂ ਭਰਿਆ, ਆਸ਼ੀਰਵਾਦ ਭਰਿਆ ਹੱਥ ਇੱਦਾਂ ਹੀ ਰੱਖਣ। ਅਸੀਂ ਚੰਗਾ ਜੀਵਨ ਬਤੀਤ ਕਰੀਏ, ਸਿਹਤਮੰਦ ਜੀਵਨ ਦੀ ਬਖਸ਼ ਦਿਓ ਸਾਨੂੰ ਗੁਰੂ ਪਿਤਾ ਜੀ। ਚੰਗੇ ਕਰਮ ਕਰੀਏ, ਸਰਬੱਤ ਦਾ ਭਲਾ ਕਰੀਏ ਤੇ ਤੁਹਾਡੇ ਚਰਨਾਂ ਦੇ ਵਿੱਚ ਆਈਏ। ਅੱਜ ਦਾ ਸਤਸੰਗ ਸਾਨੂੰ ਆਂਟੀ ਜੀ ਨੇ ਭੇਜਿਆ ਹੈ, ਉਹਨਾਂ ਨੇ ਆਪਣਾ ਨਾਮ ਨਹੀਂ ਦੱਸਿਆ ਹੈ। ਇਹ ਇਸੀ ਪਲੇਟਫਾਰਮ ਤੇ ਆਂਟੀ ਜੀ ਦਾ ਦੂਜਾ ਸਤਸੰਗ ਹੈ ਤੇ ਅਸੀਂ ਆਂਟੀ ਦਾ thank you ਕਰਦੇ ਹਾਂ ਕਿ ਉਹ ਆਪਣੀਆਂ ਬਲੈਸਿੰਗਸ ਨੂੰ ਸਭ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਗੁਰੂ ਪਿਤਾ ਜੀ ਨੇ ਜੋ ਸਾਡੀ ਸੇਵਾ ਲਾਈ ਹੈ, ਅਸੀਂ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਤਸੰਗ ਚੰਗਾ ਲੱਗੇ ਤਾਂ ਸੰਗਤ ਜੀ ਅੱਗੇ ਸ਼ੇਅਰ ਜ਼ਰੂਰ ਕਰਨਾ ਹੈ। ਕੋਈ ਭੁੱਲ ਚੁੱਕ ਹੋ ਜਾਵੇ ਤਾਂ ਮਾਫ ਕਰਿਓ ਗੁਰੂ ਜੀ, ਮਾਫ ਕਰ ਦਿਓ ਸੰਗਤ ਜੀ। ਜੈ ਗੁਰੂ ਜੀ।
ਜੈ ਗੁਰੂ ਜੀ, shukranaguruji, ਅਨੰਤਮ ਅਨੰਤਮ shukranaguruji। ਸੰਗਤ ਜੀ, ਇਹ ਮੇਰਾ ਦੂਸਰਾ ਸਤਸੰਗ ਆ। ਮੈਂ ਪਹਿਲਾਂ ਵੀ ਇਸੇ ਚੈਨਲ ਤੇ ਆਪਣਾ ਸਤਸੰਗ ਸ਼ੇਅਰ ਕੀਤਾ ਵਾ ਕਿ ਕਿੱਦਾਂ ਮੈਨੂੰ ਗੁਰੂ ਜੀ ਨੇ ਆਪਣੇ ਨਾਲ ਜੋੜਿਆ। ਇਹ ਮੇਰਾ ਦੂਸਰਾ ਸਤਸੰਗ ਆ ਤੇ ਮੈਂ ਅੱਜ ਗੁਰੂ ਜੀ ਦਾ ਫਿਰ ਸ਼ੁਕਰਾਨਾ ਸਤਸੰਗ ਸ਼ੇਅਰ ਕਰ ਰਹੀ ਹਾਂ। ਸੰਗਤ ਜੀ, ਜੈ ਗੁਰੂ ਜੀ। ਮੈਂ ਗੁਰੂ ਜੀ ਦਾ ਮੰਤਰ ਜਾਪ ਪਹਿਲਾਂ ਕਰਨਾ ਚਾਹੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਸਤਸੰਗ ਬਹੁਤ ਆ, ਗੁਰੂ ਜੀ ਦੀ ਬੜੀ ਕਿਰਪਾ ਵਾ। ਗੁਰੂ ਜੀ ਨੇ ਮੈਨੂੰ ਆਪਣੇ ਚਰਨਾਂ ਨਾਲ ਲਾਇਆ, ਗੁਰੂ ਜੀ ਨੇ ਮਿਹਰ ਕੀਤੀ। ਸੰਗਤ ਜੀ, ਮੈਨੂੰ ਤਾਂ ਗੁਰੂ ਜੀ ਦੇ ਬਾਰ-ਬਾਰ ਮੈਸੇਜ ਆਉਂਦੇ ਸੀ ਕਿ ਤੇਰੇ ਤੇ ਬਲੈਕ ਮੈਜਿਕ ਆ, ਬਲੈਕ ਮੈਜਿਕ, ਮੈਂ ਤੇਰਾ ਕਸ਼ਟ ਕੱਟ ਰਿਹਾ ਵਾਂ। ਮੇਰੇ ਅੰਕਲ ਜੀ ਨੂੰ ਵੀ ਗੁਰੂ ਜੀ ਨੇ ਨਵੀਂ ਜ਼ਿੰਦਗੀ ਬਲੈਸ ਕੀਤੀ, ਮੈਨੂੰ ਵੀ ਗੁਰੂ ਜੀ ਨੇ ਪਤਾ ਨਹੀਂ ਸਾਨੂੰ ਕਿੰਨੀ ਵਾਰੀ ਉਹ ਨਵੀਂ ਜ਼ਿੰਦਗੀ ਬਲੈਸ ਕਰ ਚੁੱਕੇ ਆ, ਦੋ ਵਾਰੀ, ਤਿੰਨ ਵਾਰੀ, ਮੈਨੂੰ ਨਹੀਂ ਪਤਾ, ਪਰ ਮੈਨੂੰ ਇੰਨਾ ਪਤਾ ਕਿ ਮੈਨੂੰ ਇੱਕ ਵਾਰੀ ਸੁਪਨਾ ਆਇਆ ਸੀ ਗੁਰੂ ਜੀ ਦਾ ਕਿ ਮੈਂ ਜਾ ਰਹੀ ਹਾਂ ਕਿਤੇ ਤੇ ਗੁਰੂ ਜੀ ਨੇ ਮੈਨੂੰ ਸੁਪਨੇ ਵਿੱਚ ਮੇਰੀ ਜਾਨ ਬਚਾਈ। ਜਿੱਦਾਂ ਮੈਂ ਸੁੱਤੀ ਪਈ ਹਾਂ, ਮੈਨੂੰ ਕਿਸੇ ਨੇ ਖਿੱਚਿਆ ਹੁੰਦਾ ਤੇ ਮੈਂ ਤਬਕ ਕੇ ਉੱਠ ਗਈ ਤੇ ਮੈਂ ਕਿਹਾ, ਜੈ ਗੁਰੂ ਜੀ, shukranaguruji। ਅਗਲੇ ਦਿਨ ਮੈਨੂੰ ਸਾਨੂੰ ਗੁਰੂ ਜੀ ਦਾ ਮੈਸੇਜ ਵੀ ਆਇਆ ਕਿ ਤੈਨੂੰ ਮੈਂ ਨਵੀਂ ਜ਼ਿੰਦਗੀ ਬਲੈਸ ਕੀਤੀ ਆ। ਤੇ ਮੈਂ ਕਿਹਾ ਮੈਨੂੰ ਸੁਪਨੇ 'ਚ ਗੁਰੂ ਜੀ ਨੇ ਸੁੱਤੀ ਇੱਦਾਂ ਜਿੱਦਾਂ ਕਿਸੇ ਨੇ ਮੈਨੂੰ ਖਿੱਚਿਆ ਹੁੰਦਾ ਬਾਂਹ ਫੜ ਕੇ ਕਿ ਗੁਰੂ ਜੀ ਨੇ ਮੇਰੀ ਜ਼ਿੰਦਗੀ ਬਚਾਈ। ਮੈਂ ਲੱਖ ਲੱਖ ਵਾਰ ਗੁਰੂ ਜੀ ਦਾ ਸ਼ੁਕਰਾਨਾ ਕਰਦੀ ਹਾਂ। ਇੱਦਾਂ ਮੇਰੇ ਦੂਜੀ ਵਾਰੀ ਗੁਰੂ ਜੀ ਨੇ ਫਿਰ ਮੈਨੂੰ ਨਵੀਂ ਜ਼ਿੰਦਗੀ ਦਿੱਤੀ। ਇੱਦਾਂ ਮੇਰੇ ਸੁਪਨੇ ਵਿੱਚ ਗੁਰੂ ਜੀ ਆਏ, ਉਹਨਾਂ ਨੇ ਮੈਨੂੰ ਮੇਰੇ ਹੱਥ ਦੇ ਵਿੱਚ ਇੱਕ ਮਾਲਾ ਪਾਈ ਹੈ ਨਾ, ਅਤੇ ਮੈਨੂੰ ਕਿੰਨੇ ਸ਼ਿਵਲਿੰਗ ਦੇ ਦਰਸ਼ਨ ਹੋਏ, ਕਿੰਨੇ ਮਤਲਬ ਮੈਨੂੰ ਟਿਫਨ ਜਿਹਾ ਮਿਲਿਆ ਜਿਹਦੇ ਵਿੱਚ ਲੰਗਰ ਪ੍ਰਸ਼ਾਦ ਸੀਗਾ। ਮੈਨੂੰ ਕ੍ਰਿਸ਼ਨ ਜੀ ਦੇ ਰੂਪ ਦੇ ਵਿੱਚ ਦਰਸ਼ਨ ਦਿੱਤੇ ਸੁਪਨੇ 'ਚ। ਅਤੇ ਫਿਰ ਮੈਨੂੰ ਕਿੰਨੀ ਸੰਗਤ ਬੈਠੀ, ਮੈਂ ਉਹਨਾਂ ਨੂੰ ਗੁਰੂ ਜੀ ਬਾਰੇ ਦੱਸਦੀ ਹਾਂ। ਉੱਥੇ ਉਹ ਵੀ ਹੁੰਦਾ ਵਾ ਆਪਣਾ ਪਾਠ ਵਗੈਰਾ ਚੱਲਦਾ ਵਾ ਅਤੇ ਕੋਈ ਮੈਂ ਉਹਨਾਂ ਨੂੰ ਦੱਸਦੀ ਹਾਂ, ਮੈਂ ਕਹਿੰਦੀ ਕਿ ਮੈਨੂੰ ਆਹ ਭਜਨ ਸੁਣਾਓ, ਮੋਹਿ ਦੀਨ ਕੋ ਰਾਖ ਲਿਆ, ਕਿ ਮੈਨੂੰ ਬਹੁਤ ਵਧੀਆ ਲੱਗਦਾ ਵਾ। ਉੱਥੇ ਮੈਂ ਉਹਨਾਂ ਨੂੰ ਕਹਿੰਦੀ ਮੈਂ ਹਿੰਦੂ ਹਾਂ, ਕਿਉਂ ਸਿੱਖ ਹਿੰਦੂ ਆਪਸ 'ਚ ਲੜਦੇ? ਮੈਂ ਇਹਨਾਂ ਸਾਰਿਆਂ ਨੂੰ ਮੈਂ ਉਹ ਕਹਿੰਦੇ ਤੁਹਾਨੂੰ ਆਉਂਦਾ ਵਾ ਪੰਜਾਬੀ? ਮੈਂ ਕਿਹਾ ਹਾਂਜੀ, ਮੈਂ ਸ਼ਬਦ ਮੈਨੂੰ ਵਧੀਆ ਬਹੁਤ ਲੱਗਦੇ। ਮੈਨੂੰ ਉੱਥੇ ਪ੍ਰਸ਼ਾਦ ਵੀ ਸੁਪਨੇ 'ਚ ਮਿਲਿਆ, ਮੈਂ ਖਾਧਾ। ਮੈਨੂੰ ਸੁਪਨੇ 'ਚ ਮੈਨੂੰ ਇੰਨਾ ਕੁਛ ਹੋਇਆ, ਮੈਨੂੰ ਗੁਰੂ ਜੀ ਨੇ ਸ਼ਿਵਲਿੰਗ, ਕਿੰਨੇ ਸ਼ਿਵਲਿੰਗ ਦੇ ਰੂਪ ਵਿੱਚ ਦਰਸ਼ਨ ਦਿੱਤੇ। ਇੱਕ ਬੇਲ ਪੱਤਰੀ ਦਾ ਬ੍ਰਿਕਸ਼ ਵੀ ਲੱਗਾ ਸੀ, ਉਹ ਵੀ ਮੈਨੂੰ ਦਰਸ਼ਨ ਹੋਏ। ਇੱਦਾਂ ਗੁਰੂ ਜੀ ਦੀ ਬੜੀ ਕਿਰਪਾ ਰਹੀ। ਗੁਰੂ ਜੀ ਨੇ ਮੈਨੂੰ ਬੜੀ ਵਾਰੀ ਬਚਾਇਆ ਵਾ, ਨਵੀਂ ਜ਼ਿੰਦਗੀ ਦਿੱਤੀ। ਮੈਂ ਗੁਰੂ ਜੀ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰਦੀ ਹਾਂ, ਅਨੰਤਮ ਅਨੰਤਮ ਵਾਰ ਸ਼ੁਕਰਾਨਾ ਗੁਰੂਦੇਵ, ਅਨੰਤਮ ਅਨੰਤਮ ਵਾਰ ਸ਼ੁਕਰਾਨਾ। ਮੇਰੇ ਘਰ ਵਾਲੇ ਦੇ ਹਾਰਟ ਪੇਸ਼ੈਂਟ ਆ, ਮੇਰੇ ਅੰਕਲ ਜੀ ਹਾਰਟ ਪੇਸ਼ੈਂਟ ਆ, ਉਹਨਾਂ ਦੇ ਹਾਰਟ ਦੇ ਨੀਚੇ ਗਿਲਟੀ ਬਣ ਗਈ ਸੀ। ਮੈਂ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਪਹਿਲਾਂ ਹੀ ਇੰਨੀ ਤਕਲੀਫ 'ਚ ਉਹ ਹੈਗੇ ਅੰਕਲ ਜੀ, ਅਤੇ ਇਹਨਾਂ ਨੂੰ ਤੁਸੀਂ ਹੁਣ ਦੇਖਣਾ ਕੋਈ ਇਹਨਾਂ ਦਾ ਇੱਦਾਂ ਹੋਵੇ ਨਾ ਆਪਰੇਸ਼ਨ ਵਗੈਰਾ ਕੁਛ ਵੀ ਪਤਾ ਨਹੀਂ ਕੀ ਹੈਗਾ ਹੈ ਕੀ ਨਹੀਂ। ਪਰ ਤੁਸੀਂ ਕਿ ਸੰਗਤ ਜੀ ਯਕੀਨ ਕਰੋ, ਉੱਥੇ ਕੁਛ ਵੀ ਨਹੀਂ ਨਿਕਲਿਆ। ਜਦੋਂ ਹਾਰਟ ਵਾਲੇ ਡਾਕਟਰ, ਇੱਕ ਵਾਲੇ ਡਾਕਟਰ ਨੂੰ ਦਿਖਾਇਆ ਤਾਂ ਉਹਨਾਂ ਨੇ ਟਿਊਬ ਵਗੈਰਾ ਦੇ ਦਿੱਤੀ। ਦੂਜੀ ਵਾਰੀ ਜਦੋਂ ਉਹਨਾਂ ਨੇ ਹਾਰਟ ਜਿਹੜੇ ਡਾਕਟਰ ਨੇ ਆਪਰੇਸ਼ਨ ਕੀਤਾ ਸੀ ਉਹਨਾਂ ਨੂੰ ਦਿਖਾਇਆ ਤਾਂ ਉਹਨਾਂ ਨੇ ਕਿਹਾ ਕਿ ਪੈਗੁਲਾਮੈਂਟ ਕੁਛ ਹੁੰਦਾ ਵਾ, ਉਹਦੇ 'ਤੇ ਉਹ ਡੈਮੇਜ ਹੋਇਆ ਵਾ, ਵੀ ਤੁਸੀਂ ਟਿਊਬ ਲਗਾਓ, ਉਹ ਫਟ ਗਿਆ ਵਾ ਅਤੇ ਤੁਸੀਂ ਟਿਊਬ ਲਗਾਓ ਅਤੇ ਇਹ 15 ਦਿਨ 'ਚ ਵੀ ਠੀਕ ਹੋ ਸਕਦਾ, ਹੋਰ ਕੁਛ ਕਰਨ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਤੁਸੀਂ ਸੰਗਤ ਜੀ ਯਕੀਨ ਨਹੀਂ ਕਰਨਾ, ਗੁਰੂ ਜੀ ਨੇ ਉਹ ਠੀਕ ਕਰਤਾ। ਮੈਨੂੰ ਮੈਸੇਜ ਵੀ ਆ ਗਿਆ ਸੀ ਕਿ 1 ਜਨਵਰੀ ਤੋਂ ਬਾਅਦ ਸਭ ਠੀਕ ਹੋ ਜਾਣਾ, ਤੂੰ ਟੈਨਸ਼ਨ ਨਾ ਲੈ। ਗੁਰੂ ਜੀ ਨੇ ਜੋ ਕਿਹਾ, ਜਿੱਦਾਂ ਕਿਹਾ, ਉੱਦਾਂ ਹੀ ਹੋਇਆ, ਬਿਲਕੁਲ ਠੀਕ ਹੋ ਗਏ ਅੰਕਲ ਜੀ, ਗਿਲਟੀ ਬਿਲਕੁਲ ਗਾਇਬ ਹੋ ਗਈ, ਸਿਰਫ ਟਿਊਬ ਲਾਉਣ ਨਾਲ ਹੀ ਆਰਾਮ ਆ ਗਿਆ।
ਫਿਰ ਮੇਰੇ ਅੰਕਲ ਜੀ ਦੇ ਪੈਰ ਦੀ ਅੱਡੀ ਬਹੁਤ ਦਰਦ ਕਰਦੀ ਸੀ। ਡਾਕਟਰ ਨੇ ਕਿਹਾ ਸੀ ਕਿ ਹੈ ਨਾ ਇੰਜੈਕਸ਼ਨ ਲਗਾ ਤਾ ਅੱਡੀ 'ਚ, ਜੇ ਠੀਕ ਹੋਵੇ, ਨਹੀਂ ਤਾਂ ਆਪਰੇਸ਼ਨ ਹੋਊਗਾ 2-3 ਮਹੀਨਿਆਂ ਬਾਅਦ। ਪਰ ਨਹੀਂ ਸੰਗਤ ਜੀ, ਮੈਂ ਗੁਰੂ ਜੀ ਨੂੰ ਕਿਹਾ ਤੇ ਗੁਰੂ ਜੀ ਨੇ ਉਹਨਾਂ ਦੀ ਪੈਰ ਦੀ ਅੱਡੀ ਵੀ ਬਸ ਉਹ ਇੱਕ ਬੂਟਾਂ 'ਚ ਪਾਉਣ ਲਈ ਉਹਨਾਂ ਨੇ ਇੱਕ ਚੀਜ਼ ਦਿੱਤੀ, ਉਹ ਕਰਦੇ ਆ ਤੇ ਹੁਣ ਉਹ ਕਾਫੀ ਉਹਨਾਂ ਨੂੰ ਆਰਾਮ ਹੈਗਾ ਵਾ। ਮੈਂ ਗੁਰੂ ਜੀ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰਦੀ ਹਾਂ। ਤੇ ਫਿਰ ਸੰਗਤ ਜੀ, ਮੇਰੀ ਕੁੜੀਆਂ, ਦੋ ਕੁੜੀਆਂ ਮੇਰੀਆਂ, ਦੋ ਬੇਟੀਆਂ ਵਾ, ਦੋਨੇ ਬਾਹਰ ਰਹਿੰਦੀਆਂ ਵਾ ਤੇ ਇੱਕ ਕੁੜੀ ਦਾ ਹਾਲੇ ਕੰਮ PR ਦਾ ਹਾਲੇ ਨਹੀਂ ਹੋ ਰਿਹਾ। ਹੁਣ ਗੁਰੂ ਜੀ ਆਪੇ ਹੁਣ ਦੇਖਣਗੇ ਕਿੱਦਾਂ ਕਰਨੀ ਉਹਨਾਂ ਨੇ, ਗੁਰੂ ਜੀ ਹੀ ਜਾਣਦੇ ਆ ਸਭ ਕੁਛ। ਮੇਰੀ ਛੋਟੀ ਕੁੜੀ ਆਈ ਸੀ, ਸਾਨੂੰ ਦੀਵਾਲੀ ਤੇ ਗੁਰੂ ਜੀ ਨੇ ਕਿਹਾ ਤੇਰੇ ਘਰ ਖੁਸ਼ੀਆਂ ਆਉਣ ਵਾਲੀਆਂ ਵਾ। ਮੇਰੀ ਬੇਟੀ ਆਈ ਹੈ ਨਾ ਪੜ੍ਹਾਈ ਕਰਕੇ, ਤੇ ਉਹਦੇ ਨਾ ਬਹੁਤ ਜ਼ਿਆਦਾ ਦਾੜ੍ਹ ਦੇ ਵਿੱਚ ਪੇਨ ਸੀ, ਉਹ ਬਾਹਰ ਬਹੁਤ ਤਕਲੀਫ 'ਚ ਸੀਗੀ। ਤੇ ਉੱਥੇ ਡਾਕਟਰ ਨੇ ਉਹਨੂੰ ਕਿਹਾ ਸੀ ਕਿ ਤੈਨੂੰ TMJ ਕਰਕੇ ਪ੍ਰੋਬਲਮ ਹੈਗੀ ਆ ਵੀ ਤੇ ਅੱਗੇ ਜਾ ਕੇ ਤੇਰਾ ਖਾਣਾ ਪੀਣਾ ਵੀ ਬੰਦ ਹੋ ਸਕਦਾ ਵਾ। ਉਹਨੇ ਬਹੁਤ ਜ਼ਿਆਦਾ ਬੈਕ ਪ੍ਰੋਬਲਮ, ਸਿਰ ਬਹੁਤ ਦੁਖਦਾ ਸੀ। ਤੇ ਮੈਂ ਗੁਰੂ ਜੀ ਨੂੰ ਕਿਹਾ ਦੇਖੋ ਤੁਸੀਂ ਮੈਨੂੰ ਦੋ ਉੱਥੇ ਡਾਕਟਰਾਂ ਨੇ ਉਹਨੂੰ ਇੰਨਾ TMJ ਦੱਸਤਾ। ਤੇ ਫਿਰ ਮੈਨੂੰ ਉੱਥੇ ਫਿਰ ਉਹ ਇੰਡੀਆ ਆਈ ਤੇ ਮੈਂ ਗੁਰੂ ਜੀ ਨੂੰ ਕਿਹਾ ਮੈਂ ਡਾਕਟਰ ਦੇ ਲੈ ਕੇ ਚੱਲੀ ਹਾਂ ਗੁਰੂ ਜੀ, ਬਸ ਇਹ ਮਿਹਰ ਕਰਨਾ ਇਹਦੀ ਦਾੜ੍ਹ ਦੀ ਪ੍ਰੋਬਲਮ ਨਿਕਲੇ। ਉਹ ਵੀ ਫਿਰ ਉਹ ਜਦੋਂ ਉੱਥੇ ਨੇ ਬਾਹਰ ਦਿਖਾਇਆ ਤੇ ਇੱਕ ਹੋਰ ਕਿਸੇ ਦੀ ਸਲਾਹ ਲਿੱਤੀ ਤੇ ਉਹਨਾਂ ਨੇ ਕਿਹਾ ਕਿ ਨਹੀਂ, ਇਹਦੀ ਦਾੜ੍ਹ ਦੀ ਪ੍ਰੋਬਲਮ ਲੱਗਦੀ। ਉਹਨਾਂ ਨੇ ਐਕਸਰੇ ਵਗੈਰਾ ਕੀਤੇ, ਪਰ ਜਦੋਂ ਇੰਡੀਆ ਆਈ ਤਾਂ ਉਹਨੇ ਇੱਥੇ ਡਾਕਟਰ ਨੂੰ ਦਿਖਾਇਆ, ਉਹਨਾਂ ਨੇ ਕਿਹਾ TMJ ਦੀ ਪ੍ਰੋਬਲਮ ਹੀ ਹੈ ਨਹੀਂ, ਮੇਰੀ ਕੁੜੀ ਨੂੰ ਦਾੜ੍ਹ ਦੀ ਪ੍ਰੋਬਲਮ ਨਿਕਲੀ, ਅਕਲ ਦਾੜ੍ਹ ਨਿਕਲਦੀ, ਉਹ ਟੇਢੀ ਆਈ ਹੋਈ ਆ, ਵੀ ਉਹ ਕਢਵਾ ਦੂਗੇ ਸਭ ਠੀਕ ਹੋ ਜਾਣਾ। ਦੇਖੋ ਗੁਰੂ ਜੀ ਨੇ ਜਿੱਦਾਂ ਮੈਂ ਕਿਹਾ ਕਿ ਗੁਰੂ ਜੀ ਦਾੜ੍ਹ ਦੀ ਪ੍ਰੋਬਲਮ ਨਿਕਲ ਆਵੇ ਵੀ ਦਾੜ੍ਹ ਹੋ ਸਕਦੀ, ਅਕਲ ਦਾੜ੍ਹ ਨਿਕਲਦੀ, ਉੱਦਾਂ ਹੀ ਹੋਇਆ। ਗੁਰੂ ਜੀ ਨੇ TMJ ਦੀ ਪ੍ਰੋਬਲਮ ਹੀ ਖਤਮ ਕਰਤੀ, ਦਾੜ੍ਹ TMJ ਦੀ ਪ੍ਰੋਬਲਮ ਹੀ ਹੈ ਨਹੀਂ, ਡਾਕਟਰ ਕਹਿੰਦਾ ਇੰਡੀਆ 'ਚ। ਇਹ ਜਦੋਂ ਉਹਨੇ ਇੱਥੇ ਟੈਸਟ ਕਰਾਇਆ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ ਦਾ। ਮੈਂ ਤਾਂ ਜਿੰਨਾ ਸ਼ੁਕਰਾਨਾ ਕਰਾਂ ਨਾ, ਮੇਰੇ ਕੋਲ ਸ਼ੁਕਰਾਨਾ ਸ਼ਬਦ ਹੀ ਛੋਟਾ ਲੱਗਦਾ। ਗੁਰੂ ਜੀ ਦੀ ਇੰਨੀ ਕਿਰਪਾ ਰਹੀ। ਮੇਰੀ ਕੁੜੀ ਆਈ, ਉਹ ਮਹੀਨਾ ਡੇਢ 25-26 ਦਿਨ ਲਈ ਬਹੁਤ ਵਧੀਆ ਰਿਹਾ ਸਾਡੇ ਨਾਲ। ਮੈਂ, ਮੇਰੇ ਹਸਬੈਂਡ ਬਹੁਤ ਖੁਸ਼ ਸੀ, ਮੇਰੇ ਅੰਕਲ ਜੀ। ਫਿਰ ਅਸੀਂ ਉਹਨੂੰ ਘੁਮਾਉਣ ਲਈ ਹਿਮਾਚਲ ਲੈ ਕੇ ਗਏ। ਉੱਥੇ ਗੁਰੂ ਜੀ ਨਾਲ ਨਾਲ ਰਹੇ। ਅਸੀਂ ਗੁਰੂ ਜੀ ਨੇ, ਮੈਂ ਆਪਣੀ ਬੇਟੀ ਨੂੰ ਵੀ ਦੱਸਿਆ, ਗੁਰੂ ਜੀ ਨੇ ਬਟਰਫਲਾਈ ਦੇ ਰੂਪ ਵਿੱਚ ਬੜੀ ਵਾਰੀ ਦਰਸ਼ਨ ਦਿੱਤੇ, ਮੋਰ ਦੇ ਰੂਪ ਦੇ ਵਿੱਚ, ਕਬੂਤਰ ਦੇ ਰੂਪ ਦੇ ਵਿੱਚ। ਇੱਕ ਦੋ ਵਾਰੀ ਤਾਂ ਮੈਨੂੰ ਇੱਦਾਂ ਵੀ ਲੱਗਾ ਕਿ ਗੁਲਾਬਾਂ ਦੀ ਖੁਸ਼ਬੂ ਵੀ ਆਈ ਹੈ। ਗੁਰੂ ਜੀ ਨੇ ਕੜਾਹ ਪ੍ਰਸਾਦ ਦੇ ਵਿੱਚ ਵੀ ਓਮ ਦੇ ਦਰਸ਼ਨ ਦਿੱਤੇ ਆ, ਮੋਰ ਦੇ ਰੂਪ ਦੇ ਵਿੱਚ ਵੀ ਦਰਸ਼ਨ ਦਿੱਤੇ ਆ। ਗੁਰੂ ਜੀ ਦੀ ਬੜੀ ਅਸੀਮ ਕਿਰਪਾ ਵਾ, ਹਨਾ। ਇੱਦਾਂ ਬਸ ਗੁਰੂ ਜੀ ਆਪਣੇ ਦਰਸ਼ਨ ਦਿੰਦੇ ਰਹਿਣ। ਤੇ ਫਿਰ ਸੰਗਤ ਜੀ, ਮੇਰੀ ਕੁੜੀ, ਅਸੀਂ ਇੱਕ ਉੱਥੇ ਹਿਮਾਚਲ 'ਚ ਜਦੋਂ ਘੁੰਮ ਰਹੇ ਸੀ ਤੇ ਉੱਥੇ ਕਈ ਵਾਰੀ ਬਟਰਫਲਾਈ ਦੇ ਰੂਪ ਦੇ ਵਿੱਚ ਮੈਂ ਕਿਹਾ ਗੁਰੂ ਜੀ ਸਾਡੇ ਨਾਲ ਹੀ ਰਹਿਣਾ, ਹਨਾ। ਤੇ ਇੱਕ ਵਾਰੀ ਤਾਂ ਉੱਥੇ ਵੀ ਗੁਰੂ ਜੀ ਨੇ ਸਾਨੂੰ ਇੱਕ ਵਾਰੀ ਇੱਦਾਂ ਲੱਗਾ ਜਿੱਦਾਂ ਅਸੀਂ ਗੱਡੀ 'ਚ ਬੈਠੇ ਹਾਂ ਤਾਂ ਕੋਈ ਸਾਹਮਣੇ ਚੀਜ਼ ਆ ਰਹੀ ਆ, ਅਸੀਂ ਵੀ ਸਾਡੀ ਜਾਨ ਬਚਾਈ ਗੁਰੂ ਜੀ ਨੇ, ਲੱਖ ਲੱਖ ਸ਼ੁਕਰਾਨਾ। ਫਿਰ ਮੈਂ ਤੇ ਮੇਰੀ ਬੇਟੀ ਇੱਕ ਮੰਦਰ 'ਚ ਗਏ ਸੀ, ਬੜੀ ਉਚਾਈ 'ਤੇ ਸੀ ਤੇ ਸਾਨੂੰ ਬਹੁਤ ਡਰ ਲੱਗ ਰਿਹਾ ਸੀ। ਮੈਂ ਗੁਰੂ ਜੀ ਨੂੰ ਕਿਹਾ ਗੁਰੂ ਜੀ ਨਾਲ ਹੀ ਰਹਿਣਾ। ਮੇਰੀ ਕੁੜੀ ਦੀ ਵੀ ਉੱਥੇ ਤਬੀਅਤ ਥੋੜ੍ਹੀ ਠੀਕ ਨਹੀਂ ਸੀ, ਪਰ ਗੁਰੂ ਜੀ ਸਾਨੂੰ ਨਾਲ ਹੀ ਲੈ ਕੇ ਗਏ, ਨਾਲ ਹੀ ਲੈ ਕੇ ਆਏ ਦਰਸ਼ਨ ਕਰਾ ਕੇ। ਮੈਂ ਗੁਰੂ ਜੀ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰਦੀ ਹਾਂ, ਅਨੰਤਮ ਅਨੰਤਮ ਵਾਰ ਸ਼ੁਕਰਾਨਾ ਗੁਰੂ ਜੀ।
ਸੰਗਤ ਜੀ, ਇਹ ਮੈਨੂੰ ਮੇਰਾ ਸ਼ੁਕਰਾਨਾ ਸਤਸੰਗ ਸੀ ਗੁਰੂ ਜੀ ਦਾ ਕਿ ਉਹਨਾਂ ਨੇ ਸਾਨੂੰ ਨਵੀਂ ਜ਼ਿੰਦਗੀ ਬਲੈਸ ਕੀਤੀ। ਮੇਰੀ ਤਾਂ ਪਤਾ ਨਹੀਂ ਕਿੰਨੀ ਵਾਰੀ ਗੁਰੂ ਜੀ ਨੇ ਮੇਰੀ ਜਾਨ ਬਚਾਈ ਹੈ, ਮੇਰੇ ਘਰ ਵਾਲੇ ਦੀ ਰਕਸ਼ਾ ਕੀਤੀ, ਉਹਨਾਂ ਨੂੰ ਨਵੀਂ ਜ਼ਿੰਦਗੀ ਦਿੱਤੀ, ਮੇਰੇ ਬੱਚਿਆਂ ਦੀ ਦੇਖਭਾਲ ਉਹ ਕਰ ਰਹੇ ਆ, ਉਹਨਾਂ ਦੇ ਨਾਲ ਹੀ ਆ ਉਹ। ਮੈਨੂੰ ਪਤਾ ਗੁਰੂ ਜੀ ਸਾਡੇ ਨਾਲ ਆ, ਬਸ ਇੱਦਾਂ ਸਾਡੇ ਨਾਲ ਰਹਿਣ। ਮੈਂ ਇਹੀ ਗੁਰੂ ਜੀ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰਦੀ ਹਾਂ। ਅੱਗੇ ਵੀ ਮੈਂ ਹੋਰ ਸਤਸੰਗ ਸ਼ੇਅਰ ਕਰਦੀ ਰਹੂੰਗੀ। ਬਸ ਮੈਨੂੰ ਇਹ ਹੈ ਗੁਰੂ ਜੀ ਆਪਣਾ ਹੱਥ ਸਾਡਾ ਹੱਥ ਫੜੀ ਰੱਖਣ। ਜੇ ਮੇਰੇ ਤੋਂ ਕੋਈ ਸਤਸੰਗ ਬੋਲਣ 'ਚ ਗਲਤੀ ਹੋਈ ਹੋਵੇ ਸੰਗਤ ਜੀ, ਮੈਂ ਗੁਰੂ ਜੀ ਮਾਫ ਕਰ ਦੇਣਾ, ਆਪਣੀ ਬੇਵਕੂਫ ਨਾਦਾਨ ਬੇਟੀ ਸਮਝ ਕੇ ਗੁਰੂ ਜੀ। ਸੰਗਤ ਜੀ, ਤੁਸੀਂ ਵੀ ਮਾਫ ਕਰ ਦੇਣਾ। ਇਹ ਮੈਂ ਆਪਣਾ ਸ਼ੁਕਰਾਨਾ ਸੰਗ ਇੱਥੇ ਹੀ ਹੁਣ ਵਿਰਾਮ ਕਰਨ ਲੱਗੀ। ਅੱਗੇ ਵੀ ਮੈਂ ਸ਼ੁਕਰਾਨਾ ਸਤਸੰਗ ਸ਼ੇਅਰ ਕਰਦੀ ਰਹੂੰਗੀ। ਜੈ ਗੁਰੂ ਜੀ, shukranaguruji, ਅਨੰਤਮ ਅਨੰਤਮ shukranaguruji। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, shukranaguruji, ਅਨੰਤਮ ਅਨੰਤਮ ਵਾਰ shukranaguruji। Aunty ਜੀ ਸਤਸੰਗ ਸ਼ੇਅਰ ਕਰ ਰਹੇ ਆ, ਜਿਨ੍ਹਾਂ ਦੇ ਚੈਨਲ ਤੇ ਮੇਰਾ ਸਤਸੰਗ ਸ਼ੇਅਰ ਹੋ ਰਿਹਾ, ਗੁਰੂ ਜੀ ਉਹਨਾਂ ਤੇ ਵੀ ਆਪਣੀ ਅਸੀਮ ਕਿਰਪਾ ਬਣਾਏ ਰੱਖਣ। ਜੈ ਗੁਰੂ ਜੀ, shukranaguruji, ਅਨੰਤਮ ਅਨੰਤਮ ਵਾਰ shukranaguruji। Guru ji ਕਹਿੰਦੇ ਆ ਸ਼ੋਰਟਕੱਟ 'ਚ ਦੱਸਿਆ ਕਰੋ, ਮੈਂ ਜਿੰਨਾ ਸ਼ੋਰਟਕੱਟ 'ਚ ਸੁਣਾ ਸਕਦੀ ਸੁਣਾ ਸਕਦੀ, ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਗੁਰੂ ਜੀ। ਕੋਈ ਭੁੱਲ ਹੋਈ ਭੁੱਲ ਬਖਸ਼ਣਾ ਦਾਤਿਆ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।